ਪਿਤਾ ਦਾ ਸਾਇਆ ਉੱਠਣ ਤੋਂ ਬਾਅਦ ਇੱਕਦਮ ਪਰਿਵਾਰ ਵਿੱਚ ਇੰਨੇ ਕੁ ਮਾੜੇ ਹਾਲਾਤ ਆ ਗਏ ਸੀ ਵੀ ਕਦੀ ਕਿਸੇ ਰਿਸ਼ਤੇਦਾਰ ਭੈਣ ਭਰਾਵਾਂ ਨੇ ਕਦੀ ਨਹੀਂ ਸੀ ਪੁੱਛਿਆ, ਪਰ ਅੱਜ ਦੋਵੇਂ ਮਾਵਾਂ ਧੀਆਂ ਇੱਕ ਦੂਜੇ ਦੇ ਸਾਥ ਨਾਲ ਹਿੰਮਤ ਕਰਕੇ ਮਿਹਨਤ ਕਰ ਰਹੀਆਂ ਨੇ ਅਤੇ ਘਰ ਦਾ ਰੋਜੀ ਰੋਟੀ ਗੁਜ਼ਾਰਾ ਕਰ ਰਹੀਆਂ।
ਪਾਪਾ ਦੇ ਜਾਣ ਤੋਂ ਬਾਅਦ ਫਿਰ ਕਿਸੇ ਨੇ ਸਾਡਾ ਸਾਥ ਨਹੀਂ ਦਿੱਤਾ। ਫਿਰ ਮੰਮਾ ਸਾਡੇ ਨੇ ਸਾਨੂੰ ਸਿਲਾਈ ਦਾ ਕੰਮ ਕਰ ਕਰਕੇ ਸਾਨੂੰ ਪਾਲਿਆ ਉਹਨਾਂ ਨੇ। ਸਾਡਾ ਕਿਸੇ ਰਿਸ਼ਤੇਦਾਰ ਨੇ ਸਾਡਾ ਸਾਥ ਨਹੀਂ ਦਿੱਤਾ। ਹਾਲਾਂਕਿ ਰਿਸ਼ਤੇਦਾਰ ਕਹਿੰਦੇ ਸੀ ਆਪਣੇ ਬੱਚਿਆਂ ਨੂੰ ਛੱਡ ਕੇ ਤੂੰ ਵਿਆਹ ਕਰਾ ਲਾ। ਮੰਮਾ ਕਹਿੰਦੇ ਨਹੀਂ, ਜੇ ਮੇਰੇ ਕਰਮਾਂ 'ਚ ਸੁੱਖ ਹੁੰਦਾ ਨਾ ਤੇ ਮੇਰਾ ਘਰ ਵਾਲਾ ਨਾ ਜਾਂਦਾ, ਤੇ ਜੇ ਮੇਰੇ ਕਰਮਾਂ 'ਚ ਸੁੱਖ ਹੁੰਦਾ ਮੇਰਾ ਵੱਡਾ ਮੁੰਡਾ ਨਾ ਜਾਂਦਾ। ਫਿਰ ਮੰਮੀ ਨੇ ਉਹਨਾਂ ਨੇ ਸਾਡੇ ਸਿਰ 'ਤੇ ਸਾਰੀ ਮਤਲਬ ਗਰੀਬੀ ਕੱਟੀ ਉਹਨਾਂ ਨੇ ਸਾਰੀ। ਇਹਨਾਂ ਨੇ ਜਿਹੜਾ ਕਹਿੰਦੇ ਨੇ ਕਿ ਕੋਈ ਨਹੀਂ ਹੁੰਦਾ, ਉਹਦਾ ਵਾਹਿਗੁਰੂ ਹੁੰਦਾ ਵਾ। ਫਿਰ ਆਪਾਂ ਕਿਸੇ ਨੂੰ ਕੁਛ ਨਹੀਂ ਕਿਹਾ। ਪਾਪਾ ਦੇ ਜਾਣ ਦੇ ਮਗਰੋਂ ਫਿਰ ਮੇਰਾ ਵੱਡਾ ਭਰਾ ਸੀਗਾ ਤੇ ਉਹ ਵੀ ਵਿਚਾਰਾ ਸਾਡੇ ਵਾਸਤੇ ਹੀ ਉਹ ਵੀ ਕੁਛ ਨਾ ਕੁਛ ਕਰਨ ਗਿਆ ਸੀਗਾ ਤੇ ਉਹਦਾ ਵੀ ਐਕਸੀਡੈਂਟ ਹੋ ਗਿਆ ਤੇ ਉਹਦੀ ਵੀ ਡੈਥ ਹੋ ਗਈ ਇਹਦੀ। ਇਸ ਚੀਜ਼ ਬਾਰੇ ਨਹੀਂ ਕਦੇ ਸੋਚਿਆ ਕਿ ਸਾਨੂੰ ਕਦੇ ਰੇਹੜੀ ਲਾਉਣੀ ਪਊ ਇੱਥੇ ਆਣ ਕੇ, ਆਪਾਂ ਨਹੀਂ ਕਦੇ ਸੋਚਿਆ। ਪਰ ਫਿਰ ਚਲੋ ਹੁਣ ਕੀ ਕਰ ਸਕਦੇ ਹਾਂ, ਵਾਹਿਗੁਰੂ ਦੇ ਭਾਣੇ 'ਚ ਰਹਿਣਾ ਪੈਂਦਾ, ਕੀ ਕਰੇ ਬੰਦਾ।
ਅਸੀਂ ਦੇਖਿਆ ਵੀ ਰਿਸ਼ਤੇਦਾਰ ਜਿਹੜੇ ਹੁੰਦੇ ਨੇ ਉਹ ਚੰਗੇ ਸਮੇਂ ਦਾ ਸਾਥ ਦੇ ਹੁੰਦੇ ਨੇ, ਮਾੜੇ ਸਮੇਂ 'ਚ ਕੋਈ ਨਹੀਂ ਖੜਦਾ ਆ ਕੇ ਕਿਸੇ ਦਾ। ਸਭ ਚੰਗਿਆਂ ਦੀ ਯਾਰੀ ਆ, ਨਾ ਕਿ ਮਾੜਿਆਂ ਦੇ ਸਮੇਂ 'ਚ ਕੋਈ ਨਹੀਂ ਖੜਦਾ ਆ ਕੇ।
ਜਦੋਂ ਕਿਸੇ ਦੇ ਮਾੜਾ ਸਮਾਂ ਹੁੰਦਾ ਨਾ, ਕੋਈ ਭੈਣ ਭਰਾ ਕੋਈ ਨਹੀਂ ਖੜਦਾ। ਅਸੀਂ ਆਪਣੇ ਬਚਪਨ ਤੋਂ ਹੀ ਵਹਿੰਦੇ ਆਉਂਦੇ ਆ ਨਾ, ਕੋਈ ਨਹੀਂ ਸਾਡੇ ਨਾਲ ਖੜਿਆ। ਪਰ ਪਤਾ ਚਲੋ ਕਹਿੰਦੇ ਹਮੇਸ਼ਾ ਦਿਨ ਇੱਕੋ ਚੁੱਕਾ ਨਹੀਂ ਰਹਿੰਦਾ। ਵਾਹਿਗੁਰੂ ਨੇ ਅਜੇ ਇਹ ਦਿਨ ਲਿਆਂਦਾ, ਕੱਲ੍ਹ ਨੂੰ ਇਹ ਤੋਂ ਵਧੀਆ ਵੀ ਆਊਗਾ। ਬਟ ਫਿਰ ਦੁਬਾਰਾ ਕਿਸੇ ਨਾਲ ਸੁਲ੍ਹਾ ਕਰਨ ਦਾ ਕੀ ਫਾਇਦਾ ਜਦੋਂ ਤੁਸੀਂ ਕਿਸੇ ਦਾ ਮਾੜੇ ਟਾਈਮ ਸਾਥ ਨਹੀਂ ਦੇਣਾ ਕਿਸੇ ਨੇ ਤੇ ਕਿੱਦਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post ਚੈਨਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ amritsar ਦੀਆਂ, ਉਸ ਧੀ ਦੀਆਂ ਜਿਸ ਦੇ ਪਿਤਾ ਦੇ ਜਾਣ ਤੋਂ ਬਾਅਦ ਕਿਸ ਤਰ੍ਹਾਂ ਮੋਢਿਆਂ ਤੇ ਜ਼ਿੰਮੇਵਾਰੀ ਪੈ ਗਈ ਅਤੇ ਕਿਸ ਤਰ੍ਹਾਂ ਆਪਣੀ ਮਾਤਾ ਦੇ ਨਾਲ ਕਿਸ ਤਰ੍ਹਾਂ ਹੈਲਪ ਕਰਦੀ ਆ ਅਤੇ ਛੋਟਾ ਜਿਹਾ ਸੈਟਅਪ ਲਾਇਆ। ਤੁਸੀਂ ਦੇਖ ਸਕਦੇ ਹੋ ਮਾਵਾਂ ਧੀਆਂ ਨੇ ਇੱਕ ਛੋਟੀ ਜਿਹੀ ਰੇਹੜੀ ਲਾਈ ਆ ਅਤੇ ਦੋਵੇਂ ਇੱਕ ਦੂਜੇ ਦਾ ਪਾਲਣ ਪੋਸ਼ਣ ਕਰਦੀਆਂ ਨੇ, ਇੱਕ ਦੂਜੇ ਦਾ ਹੱਥ ਵਟਾਉਂਦੀਆਂ ਨੇ ਅਤੇ ਪਿਤਾ ਦੇ ਜਾਣ ਤੋਂ ਬਾਅਦ ਸਾਰੀ ਜ਼ਿੰਮੇਵਾਰੀ ਜਿਹੜੀ ਆ ਹਰਮਨ ਦੇ ਪੈ ਗਈ ਆ, ਕਿਉਂਕਿ ਪਿਤਾ ਦਾ ਸਾਇਆ ਉੱਠਣ ਤੋਂ ਬਾਅਦ ਇੱਕਦਮ ਪਰਿਵਾਰ ਵਿੱਚ ਇੰਨੇ ਕੁ ਮਾੜੇ ਹਾਲਾਤ ਆ ਗਏ ਸੀ ਵੀ ਕਦੀ ਕਿਸੇ ਰਿਸ਼ਤੇਦਾਰ ਭੈਣ ਭਰਾਵਾਂ ਨੇ ਕਦੀ ਨਹੀਂ ਸੀ ਪੁੱਛਿਆ, ਪਰ ਅੱਜ ਦੋਵੇਂ ਮਾਵਾਂ ਧੀਆਂ ਇੱਕ ਦੂਜੇ ਦੇ ਸਾਥ ਨਾਲ ਹਿੰਮਤ ਕਰਕੇ ਮਿਹਨਤ ਕਰ ਰਹੀਆਂ ਨੇ ਅਤੇ ਘਰ ਦਾ ਰੋਜੀ ਰੋਟੀ ਗੁਜ਼ਾਰਾ ਕਰ ਰਹੀਆਂ। ਤੁਸੀਂ ਦੇਖ ਸਕਦੇ ਹੋ ਹਰਮਨ ਦੀ ਮਾਤਾ ਜੀ ਵੀ ਉਹਨਾਂ ਨਾਲ ਨੇ ਅਤੇ ਹਰਮਨ ਵੀ ਸਵੇਰ ਤੋਂ ਹੀ ਇੱਥੇ ਆ ਕੇ ਜਿਹੜਾ ਸੈਟਅਪ ਤਿਆਰ ਕਰਦੀਆਂ ਨੇ ਅਤੇ ਪੁੱਛਾਂਗੇ ਹਰਮਨ ਦੀ ਜ਼ਿੰਦਗੀ ਬਾਰੇ ਵੀ ਪਿਤਾ ਦੇ ਜਾਣ ਤੋਂ ਬਾਅਦ ਉਹਨਾਂ ਦਾ ਕਿਹੜੇ ਹਾਲਾਤਾਂ ਵਿੱਚੋਂ ਲੰਘਣਾ ਪਿਆ, ਕਿਉਂਕਿ ਪਿਤਾ ਦਾ ਸਾਇਆ ਜਿਹੜਾ ਬਹੁਤ ਜ਼ਰੂਰੀ ਹੁੰਦਾ ਵਾ ਅਤੇ ਪਿਤਾ ਦੇ ਸਾਏ ਤੋਂ ਜਾਣ ਤੋਂ ਬਾਅਦ ਕਿਹੜੇ ਹਾਲਾਤਾਂ 'ਚ ਲੰਘਣਾ ਪਿਆ। ਹਰਮਨ, ਹੋਇਆ ਕੀ ਸੀ ਤੁਹਾਡੇ ਪਿਤਾ ਨੂੰ ਤੇ ਕਿੰਨੀ ਉਮਰ ਤੁਹਾਡੇ ਪਿਤਾ ਚਲ ਗਏ ਸੀ ਤੇ ਉਹਨਾਂ ਜਾਣ ਤੋਂ ਬਾਅਦ ਕਿੰਨੀ ਕੁ ਮਿਹਨਤ ਕਰਨੀ ਪਈ?
ਮੈਂ 5 ਸਾਲ ਦੀ ਜਦੋਂ ਮੇਰੇ ਪਾਪਾ ਦੀ ਡੈਥ ਹੋ ਗਈ, ਉਹਨਾਂ ਦੇ ਪਿੱਤੇ 'ਚ ਪੱਥਰੀ ਸੀਗੀ ਤੇ ਕਿਸੇ ਵੀ ਰਿਸ਼ਤੇਦਾਰ ਨੇ ਪੈਸੇ ਨਹੀਂ ਦਿੱਤੇ ਉਹਨਾਂ ਦੇ ਆਪਰੇਸ਼ਨ ਵਾਸਤੇ ਤੇ ਉਹਨਾਂ ਦੀ ਪੱਥਰੀ ਅੰਦਰ ਹੀ ਫਟ ਗਈ ਤੇ ਉਹਨਾਂ ਦੀ ਡੈਥ ਹੋ ਗਈ। ਤੇ ਮੈਂ 5 ਸਾਲ ਦੀ ਸੀ ਤੇ ਉਹਨਾਂ ਨੂੰ ਹੁਣ ਅੱਜ ਉਹਨਾਂ ਨੂੰ 20 ਸਾਲ ਹੋ ਗਏ ਆ ਡੈਥ ਹੋਈ ਨੂੰ ਪਾਪਾ ਮੇਰੇ ਨੂੰ।
ਤੇ ਮੈਨੂੰ ਇਹ ਦੱਸੋ ਵੀ ਉਹਨਾਂ ਦੇ ਜਾਣ ਤੋਂ ਬਾਅਦ ਪਰਿਵਾਰ ਦੇ ਕੀ ਹਾਲਾਤ ਸੀ, ਘਰ ਦੇ ਕੀ ਹਾਲਾਤ ਸੀ, ਕਿੰਨੇ ਕੁ ਮਾੜੇ ਸਮਾਂ 'ਚ ਲੰਘਣਾ ਪਿਆ ਸੀ, ਕਿਸ ਤਰ੍ਹਾਂ ਦੀ ਤੁਹਾਨੂੰ ਜਿਹੜੀ ਜ਼ਿੰਦਗੀ ਬਤੀਤ ਕਰਨੀ ਪਈ?
ਉਹ ਪਾਪਾ ਦੇ ਜਾਣ ਤੋਂ ਬਾਅਦ ਫਿਰ ਕਿਸੇ ਨੇ ਸਾਡਾ ਸਾਥ ਨਹੀਂ ਦਿੱਤਾ। ਫਿਰ ਮੰਮਾ ਸਾਡੇ ਨੇ ਸਾਨੂੰ ਸਿਲਾਈ ਦਾ ਕੰਮ ਕਰ ਕਰਕੇ ਸਾਨੂੰ ਪਾਲਿਆ ਉਹਨਾਂ ਨੇ। ਸਾਡਾ ਕਿਸੇ ਰਿਸ਼ਤੇਦਾਰ ਨੇ ਸਾਡਾ ਸਾਥ ਨਹੀਂ ਦਿੱਤਾ ਸਾਡਾ। ਫਿਰ ਮੇਰਾ ਇੱਕ ਵੱਡਾ ਬ੍ਰਦਰ ਸੀਗਾ ਅਤੇ ਉਹਦਾ ਵੀ ਐਕਸੀਡੈਂਟ ਹੋ ਗਿਆ, ਉਹਦੀ ਵੀ ਡੈਥ ਹੋ ਗਈ, ਉਹਨੂੰ ਵੀ 15 ਸਾਲ ਹੋ ਗਏ ਆ ਡੈਥ ਹੋਈ ਨੂੰ।
ਤੇ ਹਰਮਨ, ਕਿਸ ਤਰ੍ਹਾਂ ਦੇਖਦੇ ਹੋ, ਪਹਿਲੋਂ ਇੱਕ ਮੌਤ ਪਿਤਾ ਦੀ ਹੋ ਜਾਂਦੀ ਆ, ਉਸ ਤੋਂ ਬਾਅਦ ਜਵਾਨ ਭਰਾ ਦੀ ਹੋ ਜਾਂਦੀ ਆ, ਇਹ ਦੋ ਮੌਤਾਂ ਘਰ 'ਚ ਹੋ ਜਾਂਦੀਆਂ ਨੇ, ਦੋਵੇਂ ਕਮਾਉਣ ਵਾਲੇ ਇਨਸਾਨ ਹੁੰਦੇ ਨੇ, ਮਰਦ ਹੁੰਦੇ ਨੇ। ਉਹਨਾਂ ਦੀ ਮੌਤ ਤੋਂ ਬਾਅਦ ਪਰਿਵਾਰ ਦਾ ਕਿਸ ਤਰ੍ਹਾਂ ਦਾ ਹਾਲਾਤ ਸੀ, ਘਰ ਦਾ ਮੂੰਹ ਕਿਹੜੇ ਪਾਸੇ ਲੱਗ ਗਿਆ ਸੀ?
ਹਾਲਾਤ ਬਹੁਤ ਜ਼ਿਆਦਾ ਮਾੜੇ ਸੀਗੇ, ਸਾਡਾ ਕਿਸੇ ਨੇ ਸਾਥ ਨਹੀਂ ਦਿੱਤਾ ਸੀਗਾ। ਕਿਸੇ ਦਿਨ 'ਤੇ ਵੀ ਟਾਈਮ ਆ ਗਿਆ ਕਿ ਅਸੀਂ ਘਰੇ ਆਟਾ ਵੀ ਨਹੀਂ ਸੀਗਾ, ਘਰੇ ਅਸੀਂ ਭੁੱਖੇ ਸੌਂਦੇ ਰਹੇ ਹਾਂ, ਠੀਕ ਹੈ, ਪਰ ਸਾਡਾ ਕਿਸੇ ਨੇ ਵੀ ਸਾਡਾ ਸਾਥ ਨਹੀਂ ਦਿੱਤਾ ਸਾਡਾ। ਬਸ ਮੇਰੀ ਮੰਮੀ ਸੀਗੇ ਜਿਨ੍ਹਾਂ ਨੇ ਸਾਨੂੰ ਸਿਲਾਈ ਕਰਕੇ ਪਾਲਿਆ, ਸਾਨੂੰ ਏਡੇ ਵੱਡੇ ਕੀਤਾ ਉਹਨਾਂ ਨੂੰ। ਹਾਲਾਂਕਿ ਰਿਸ਼ਤੇਦਾਰ ਕਹਿੰਦੇ ਸੀ ਆਪਣੇ ਬੱਚਿਆਂ ਨੂੰ ਛੱਡ ਕੇ ਤੂੰ ਵਿਆਹ ਕਰਾ ਲਾ। ਮੰਮਾ ਕਹਿੰਦੇ ਨਹੀਂ, ਜੇ ਮੇਰੇ ਕਰਮਾਂ 'ਚ ਸੁੱਖ ਹੁੰਦਾ ਨਾ ਤਾਂ ਮੇਰਾ ਘਰ ਵਾਲਾ ਨਾ ਜਾਂਦਾ, ਅਤੇ ਜੇ ਮੇਰੇ ਕਰਮਾਂ 'ਚ ਸੁੱਖ ਹੁੰਦਾ ਮੇਰਾ ਵੱਡਾ ਮੁੰਡਾ ਨਾ ਜਾਂਦਾ। ਫਿਰ ਮੰਮੀ ਨੇ ਉਹਨਾਂ ਨੇ ਸਾਡੇ ਸਿਰ 'ਤੇ ਸਾਰੀ ਮਤਲਬ ਗਰੀਬੀ ਕੱਟੀ ਉਹਨਾਂ ਨੇ ਸਾਰੀ ਇਹਨਾਂ ਨੇ।
ਤੇ ਹਰਮਨ, ਹਮੇਸ਼ਾ ਕਹਿ ਜਾਂਦਾ ਵੀ ਰਿਸ਼ਤੇਦਾਰ ਮਾੜੇ ਸਮੇਂ 'ਚ ਸਾਥ ਦਿੰਦੇ ਨੇ, ਹਮੇਸ਼ਾ ਮਾੜੇ ਸਮੇਂ 'ਚ ਖੜ੍ਹਦੇ ਨੇ। ਤੁਹਾਡੇ ਰਿਸ਼ਤੇਦਾਰ ਮਾੜੇ ਸਮੇਂ 'ਚ ਕਿਉਂ ਨਹੀਂ ਸਾਥ ਦਿੱਤਾ, ਕਿਉਂ ਨਹੀਂ ਕਿਸੇ ਨਾਲ ਤੁਹਾਡੇ ਖੜ੍ਹੇ ਆ?
ਪਤਾ ਨਹੀਂ ਹੁਣ ਕਹਿੰਦੇ ਨੇ ਜਦੋਂ ਮਾੜਾ ਟਾਈਮ ਆਉਂਦਾ ਸਗੋਂ ਰਿਸ਼ਤੇਦਾਰ ਖੜ੍ਹਦੇ ਨਹੀਂ ਆ, ਸਗੋਂ ਪਿੱਛੇ ਹੋ ਜਾਂਦੇ ਆ। ਜਦੋਂ ਜਦੋਂ ਕੋਈ ਮਾੜਾ ਟਾਈਮ ਆਉਂਦਾ ਨਾ, ਉਦੋਂ ਕੋਈ ਨਹੀਂ ਨਾਲ ਖੜ੍ਹਦਾ ਹੈਗਾ। ਇੰਨਾ ਤਾਂ ਸਾਨੂੰ ਪਤਾ ਲੱਗ ਗਿਆ, ਕਿਸੇ ਨੇ ਬਾਂਹ ਨਹੀਂ ਫੜੀ। ਜੇ ਅੱਜ ਕੋਈ ਆਪਰੇਸ਼ਨ ਦੇ ਪੈਸੇ ਦੇ ਦਿੰਦਾ ਤਾਂ ਸ਼ਾਇਦ ਮੇਰੇ ਪਾਪਾ ਬਚ ਜਾਂਦੇ, ਉਹਨਾਂ ਦੀ ਡੈਥ ਨਾ ਹੁੰਦੀ ਇਹਨਾਂ ਦੀ ਕਦੇ ਵੀ।
ਕੀ ਲੱਗਦਾ ਨਹੀਂ ਵੀ ਪਿੱਤੇ ਦੇ ਆਪਰੇਸ਼ਨ ਕੋਈ ਵੱਡਾ ਆਪਰੇਸ਼ਨ ਨਹੀਂ ਆ, ਕੋਈ ਪੈਸੇ ਬਹੁਤੇ ਨਹੀਂ ਲੱਗਦੇ ਸੀ, ਪਰ ਫਿਰ ਵੀ ਇੰਨੇ ਕੁ ਪੈਸਿਆਂ ਵਾਸਤੇ ਰਿਸ਼ਤੇਦਾਰ ਨੇ ਹਮੇਸ਼ਾ ਸਾਥ ਕਿਉਂ ਨਹੀਂ ਦਿੱਤਾ? ਹਮੇਸ਼ਾ ਖੜ੍ਹਨਾ ਚਾਹੀਦਾ ਸੀ। ਇਹ ਪਿੱਤੇ ਦਾ ਆਪਰੇਸ਼ਨ ਕੋਈ ਬਹੁਤਾ ਮਹਿੰਗਾ ਆਪਰੇਸ਼ਨ ਨਹੀਂ ਹੁੰਦਾ, ਪਰ ਫਿਰ ਵੀ ਇੰਨੇ ਕੁ ਪੈਸੇ ਨਹੀਂ ਰਿਸ਼ਤੇਦਾਰ ਭੈਣ ਭਰਾ ਖੜ੍ਹ ਸਕੇ ਨਾਲ।
ਪਤਾ ਨਹੀਂ ਹੁਣ ਇਹ ਤਾਂ ਵਾਹਿਗੁਰੂ ਜਾਣਦਾ ਕਿਉਂ ਨਹੀਂ ਖਲੋਤੇ ਉਹ, ਪਰ ਚਲੋ ਅਸੀਂ ਕੀਤੀ ਰਿਕੁਐਸਟ, ਕਿਸੇ ਨੇ ਨਹੀਂ ਕੁਛ ਕੀਤਾ, ਨਹੀਂ ਸਾਥ ਦਿੱਤਾ। ਫਿਰ ਚਲੋ ਕੋਈ ਨਹੀਂ, ਆਪਾਂ ਕੀ ਕਰ ਸਕਦੇ ਹਾਂ। ਜਦੋਂ ਕੋਈ ਸਾਥ ਨਹੀਂ ਦਿੰਦਾ, ਫਿਰ ਜਿਹੜਾ ਕਹਿੰਦੇ ਨਾ ਕਿ ਕੋਈ ਨਹੀਂ ਹੁੰਦਾ, ਉਹਦਾ ਵਾਹਿਗੁਰੂ ਹੁੰਦਾ ਵਾ। ਫਿਰ ਆਪਾਂ ਕਿਸੇ ਨੂੰ ਕੁਛ ਨਹੀਂ ਕਿਹਾ। ਪਾਪਾ ਦੇ ਜਾਣ ਦੇ ਮਗਰੋਂ ਫਿਰ ਮੇਰਾ ਵੱਡਾ ਭਰਾ ਸੀਗਾ ਅਤੇ ਉਹ ਵੀ ਵਿਚਾਰਾ ਸਾਡੇ ਵਾਸਤੇ ਹੀ ਉਹ ਵੀ ਕੁਛ ਨਾ ਕੁਛ ਕਰਨ ਗਿਆ ਸੀਗਾ ਅਤੇ ਉਹਦਾ ਵੀ ਐਕਸੀਡੈਂਟ ਹੋ ਗਿਆ ਅਤੇ ਉਹਦੀ ਵੀ ਡੈਥ ਹੋ ਗਈ ਉਹਦੀ।
ਕੀ ਲੱਗਦਾ ਨਹੀਂ ਕਿ ਹਮੇਸ਼ਾ ਬਗੋਚਾ ਰਹੂਗਾ, ਹਮੇਸ਼ਾ ਮਾਂ ਬਾਪ ਦਾ ਜਾਂ ਪਿਤਾ ਦਾ ਹਮੇਸ਼ਾ ਇਸ ਚੀਜ਼ ਦਾ ਦੁੱਖ ਰਹੂਗਾ ਵੀ ਸ਼ਾਇਦ ਸਾਡੇ ਕੋਲ ਪੈਸੇ ਹੁੰਦੇ ਤਾਂ ਅੱਜ ਸਾਡਾ ਪਿਤਾ ਸਾਡੇ ਵਿੱਚ ਹੁੰਦਾ ਤੇ ਅਸੀਂ ਵਧੀਆ ਜੀਵਨ ਬਤੀਤ ਕਰਦੇ, ਕਿਉਂਕਿ ਪਿਤਾ ਦਾ ਸਾਇਆ ਉੱਠ ਜਾਣਾ ਧੀਆਂ ਵਾਸਤੇ ਬੜਾ ਮਾੜਾ ਸਮਾਂ ਹੁੰਦਾ ਵਾ, ਮਾੜਾ, ਕਿਉਂਕਿ ਪਿਓ ਧੀ ਦੀ ਇੱਕ ਗੱਲ ਹੁੰਦੀ ਆ, ਪਿਓ ਧੀ ਦਾ ਸਾਥ ਹੀ ਬੜਾ ਹੁੰਦਾ ਵਾ।
ਹਾਂਜੀ ਹਾਂਜੀ, ਸਹੀ ਗੱਲ ਆ। ਇਹ ਤਾਂ ਹੁਣ ਦੁੱਖ ਸਾਰੀ ਉਮਰ ਰਹੂਗਾ ਕਿ ਡੈਡੀ ਮੇਰਾ ਨਹੀਂ ਹੈਗਾ, ਕਿਉਂਕਿ ਜਿੱਥੇ ਪਿਓ ਨੇ ਖੜ੍ਹਨਾ ਉੱਥੇ ਕੋਈ ਨਹੀਂ ਖੜ੍ਹਦਾ ਹੈਗਾ।
ਤੇ ਹਰਮਨ, ਕਦੀ ਅੱਖਾਂ ਭਰ ਆਉਂਦੀਆਂ ਨੇ ਪਿਤਾ ਨੂੰ ਯਾਦ ਕਰਕੇ, ਕਿੱਦਾਂ ਮਨ ਭਰ ਆਉਂਦਾ ਇਸ ਚੀਜ਼ ਨੂੰ ਲੈ ਕੇ ਵੀ ਅੱਜ ਪਿਤਾ ਦੀ ਯਾਦ ਕਿੰਨੀ ਕੁ ਆਉਂਦੀ ਹੈ ਜਦੋਂ ਇਕੱਲਿਆਂ ਬੈਠੇ ਹੁੰਦੇ ਹੋ, ਜਦੋਂ ਅਸੀਂ ਦੇਖਦੇ ਹਾਂ ਬਾਕੀ ਬੱਚੇ ਆਪਣੀ ਧੀਆਂ ਆਪਣੇ ਬਾਪ ਨਾਲ ਹੁੰਦੀਆਂ ਨੇ, ਤੁਹਾਡਾ ਮਨ ਕਿੰਨਾ ਕੁ ਭਰ ਆਉਂਦਾ ਜੀ ਲੈ ਕੇ?
ਬਹੁਤ ਜ਼ਿਆਦਾ ਭਰਦਾ ਮਨ ਕਿ ਸ਼ਾਇਦ ਜੇ ਡੈਡੀ ਹੁੰਦੇ ਸ਼ਾਇਦ ਅੱਜ ਆਪਾਂ ਇਸ ਜਗ੍ਹਾ 'ਤੇ ਨਾ ਹੁੰਦੇ ਆਪਾਂ। ਇਹ ਚੀਜ਼ ਹੁੰਦੀ ਕਿ ਜੇ ਪਾਪਾ ਹੁੰਦੇ ਤਾਂ ਸ਼ਾਇਦ ਆਪਾਂ ਇੱਥੇ ਨਹੀਂ ਖੜ੍ਹੇ ਹੁੰਦੇ ਆਪਾਂ। ਹੂੰ।
ਤੇ ਕਦੀ ਸੋਚਿਆ ਸੀ ਵੀ ਇਹ ਇਸ ਤਰ੍ਹਾਂ ਸੈਟਅਪ ਲਾਉਣਾ ਪਊਗਾ, ਘਰੋਂ ਨਿਕਲ ਕੇ ਕੰਮ ਕਰਨਾ ਪਊਗਾ, ਇਸ ਤਰ੍ਹਾਂ ਰੇਹੜੀ ਲਗਾ ਕੇ ਕੰਮ ਕਰਨਾ ਪਊਗਾ? ਕਦੀ ਸੋਚਿਆ ਸੀ ਇਸ ਜ਼ਿੰਦਗੀ ਬਾਰੇ?
ਨਹੀਂ ਨਹੀਂ, ਕਦੇ ਨਹੀਂ ਸੋਚਿਆ ਆਪਾਂ ਇਸ ਚੀਜ਼ ਬਾਰੇ, ਨਹੀਂ ਕਦੇ ਸੋਚਿਆ ਕਿ ਸਾਨੂੰ ਕਦੇ ਰੇਹੜੀ ਲਾਉਣੀ ਪਊ ਇੱਥੇ ਆਣ ਕੇ। ਆਪਾਂ ਨਹੀਂ ਕਦੇ ਸੋਚਿਆ, ਪਰ ਫਿਰ ਚਲੋ ਹੁਣ ਕੀ ਕਰ ਸਕਦੇ ਹਾਂ, ਵਾਹਿਗੁਰੂ ਦੇ ਭਾਣੇ 'ਚ ਰਹਿਣਾ ਪੈਂਦਾ, ਕੀ ਕਰੇ ਬੰਦਾ।
ਮੈਨੂੰ ਇਸ ਤੋਂ ਵੀ ਪੜ੍ਹਾਈ ਕਿੱਥੋਂ ਤੱਕ ਕੀਤੀ ਹਰਮਨ ਨੇ, ਸੁਪਨੇ ਕੀ ਕੀ ਦੇਖੇ ਸੀ ਹਰਮਨ ਨੇ ਆਪਣੀ ਜ਼ਿੰਦਗੀ ਦੇ?
BCA ਕੀਤੀ ਹੋਈ ਹੈ ਮੈਂ ਪਲੱਸ 2 ਤੋਂ ਬਾਅਦ, ਅਤੇ ਸੁਪਨਾ ਸੀ ਮੇਰਾ ਫੈਸ਼ਨ ਡਿਜ਼ਾਇਨਰ ਬਣਨ ਦਾ ਕਿ ਚਲੋ, ਪਰ ਉਹ ਵੀ ਨਹੀਂ ਪੂਰਾ ਹੋਇਆ ਘਰ ਦੀਆਂ ਮਜਬੂਰੀਆਂ ਕਰਕੇ।
ਤੇ ਹੋਰ ਪਰਿਵਾਰ ਵਿੱਚ ਕੌਣ ਕੌਣ ਆ? ਕਿੰਨੇ ਪਰਿਵਾਰ ਦੇ ਮੈਂਬਰ ਨੇ ਤੁਹਾਡੇ, ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਮੈਂ, ਮੇਰੇ ਮੰਮਾ ਵਾਂ, ਵੱਡੀ ਸਿਸਟਰ ਦੀ ਮੇਰੇ ਦੀ ਮੈਰਿਜ ਹੋ ਗਈ ਹੈ, ਇੱਕ ਛੋਟਾ ਭਰਾ ਆ ਮੇਰਾ ਇੱਕ। ਹਾਂਜੀ।
ਤੇ ਮੈਨੂੰ ਦੱਸੋ ਵੀ ਮਿਹਨਤ ਕਿੰਨੀ ਕਰਦੇ ਹੋ, ਕੀ ਸਵੇਰੇ ਬਣਾ ਕੇ ਲਿਆਉਂਦੇ ਹੋ? ਮਾਤਾ ਤੁਹਾਡੇ ਨਾਲ ਹੁੰਦੇ ਨੇ, ਤੁਹਾਡੇ ਮੰਮੀ ਜੀ, ਸਵੇਰ ਤੋਂ ਲੈ ਕੇ ਕਿੰਨੇ ਵਜੇ ਤੱਕ ਕੰਮ ਕਰਦੇ ਹੋ ਤੁਸੀਂ ਇੱਥੇ ਆ ਕੇ?
ਅਸੀਂ ਸਵੇਰੇ 5 ਵਜੇ ਉੱਠ ਕੇ ਸਾਰਾ ਸਮਾਨ ਰੈਡੀ ਕਰੀਦਾ, ਤਿੰਨ ਸਬਜ਼ੀਆਂ ਹੁੰਦੀਆਂ, ਚਾਵਲ ਹੁੰਦੇ ਆ ਅਤੇ ਰੋਟੀਆਂ ਆਪਾਂ ਇੱਥੇ ਆਣ ਕੇ ਲਾਈ ਦੀ ਹੈਗੀਆਂ ਨੇ ਅਤੇ ਸਵੇਰੇ 10 ਵਜੇ ਆ ਜਾਈਦਾ ਅਤੇ 4 ਵਜੇ ਜਾਈਦਾ ਇੱਥੋਂ ਆਪਾਂ।
ਤੇ ਹਰਮਨ, ਜਦੋਂ ਨਵਾਂ ਨਵਾਂ ਕੰਮ ਸ਼ੁਰੂ ਕੀਤਾ ਸੀ, ਇਹ ਰਿਸ਼ਤੇਦਾਰ ਭੈਣ ਭਰਾਵਾਂ ਨੇ ਕਿੰਨਾ ਕੁ ਇਸ ਚੀਜ਼ ਦਾ ਵਿਰੋਧ ਵੀ ਕੀਤਾ ਹੋਊਗਾ ਵੀ ਇਹ ਮਾਵਾਂ ਧੀਆਂ ਨੇ ਕਿਹੜਾ ਕੰਮ ਫੜ ਲਿਆ ਵਾ, ਸਾਡੀ ਨੱਕ ਕਟਾਉਣਗੀਆਂ, ਸਾਡੀ ਬੇਇੱਜ਼ਤੀ ਕਰਾਉਣਗੀਆਂ। ਬੜੇ ਲੋਕ ਇਸ ਤਰ੍ਹਾਂ ਕਰਦੇ ਹੁੰਦੇ ਨੇ। ਤੁਹਾਡਾ ਵੀ ਕਦੀ ਇਸ ਤਰ੍ਹਾਂ ਵਿਰੋਧ ਕੀਤਾ ਸੀ?
ਨਹੀਂ ਉਹ ਤਾਂ ਹੈਗੇ ਸਾਡੇ ਰਿਸ਼ਤੇਦਾਰ ਹੁਣ ਵੀ ਇੱਦਾਂ ਦੇ ਹੀ ਹੈਗੇ ਆ ਕਿ ਇਹ ਮਾਵਾਂ ਧੀਆਂ ਰੇਹੜੀ ਲਾ ਕੇ ਬੈਠੀਆਂ ਵਾ, ਕਿ ਕੁੜੀ ਦੀ ਵਿਆਹ ਦੀ ਉਮਰ ਆ ਅਤੇ ਵਿਆਹ ਨਹੀਂ ਕਰਦੀ ਅਤੇ ਇਹਨਾਂ ਨੂੰ ਫੜ ਕੇ ਰੇਹੜੀ 'ਤੇ ਬੈਠੀਆਂ। ਇਹ ਤਾਂ ਹੁਣ ਵੀ ਹੈਗਾ ਸਾਰੇ ਦਿਮਾਗ 'ਚ, ਕਹਿੰਦਾ ਕੋਈ ਨਹੀਂ ਪਰ ਪਤਾ ਲੱਗ ਜਾਂਦਾ ਸਾਰਿਆਂ ਦਾ ਕਿ ਉਹ ਸੋਚਦੇ ਇਹ ਚੀਜ਼ ਹਲੇ ਵੀ। ਤਾਂ ਹੀ ਹੁਣ ਵੀ ਸਾਨੂੰ ਘੱਟ ਵੱਧ ਹੀ ਮਿਲਦੇ ਸਾਰੇ ਜਾਣੇ, ਜ਼ਿਆਦਾਤਰ ਸਾਡੇ ਕੋਈ ਨਹੀਂ ਹੁੰਦਾ।
ਕੀ ਲੱਗਦਾ ਵੀ ਹਮੇਸ਼ਾ ਅਸੀਂ ਦੇਖਿਆ ਵੀ ਰਿਸ਼ਤੇਦਾਰ ਜਿਹੜੇ ਹੁੰਦੇ ਨੇ ਉਹ ਚੰਗੇ ਸਮੇਂ ਦਾ ਸਾਥ ਦੇ ਹੁੰਦੇ ਨੇ, ਮਾੜੇ ਸਮੇਂ 'ਚ ਕੋਈ ਨਹੀਂ ਖੜਦਾ ਆ ਕੇ ਕਿਸੇ ਦਾ। ਸਭ ਚੰਗਿਆਂ ਦੀ ਯਾਰੀ ਆ, ਨਾ ਕਿ ਮਾੜਿਆਂ ਦੇ ਸਮੇਂ 'ਚ ਕੋਈ ਨਹੀਂ ਖੜਦਾ ਆ ਕੇ।
ਹਾਂ, ਸਹੀ ਗੱਲ ਆ। ਜਦੋਂ ਕਿਸੇ ਦੇ ਮਾੜਾ ਸਮਾਂ ਹੁੰਦਾ ਨਾ, ਕੋਈ ਭੈਣ ਭਰਾ ਕੋਈ ਨਹੀਂ ਖੜਦਾ। ਅਸੀਂ ਆਪਣੇ ਬਚਪਨ ਤੋਂ ਹੀ ਵਹਿੰਦੇ ਆਉਂਦੇ ਆ ਨਾ, ਕੋਈ ਨਹੀਂ ਸਾਡੇ ਨਾਲ ਖੜਿਆ। ਪਰ ਪਤਾ ਚਲੋ ਕਹਿੰਦੇ ਹਮੇਸ਼ਾ ਦਿਨ ਇੱਕੋ ਚੁੱਕਾ ਨਹੀਂ ਰਹਿੰਦਾ, ਵਾਹਿਗੁਰੂ ਨੇ ਅੱਜ ਇਹ ਦਿਨ ਲਿਆਂਦਾ, ਕੱਲ੍ਹ ਨੂੰ ਇਹ ਤੋਂ ਵਧੀਆ ਵੀ ਆਊਗਾ। ਬਟ ਫਿਰ ਦੁਬਾਰਾ ਕਿਸੇ ਨਾਲ ਸੁਲ੍ਹਾ ਕਰਨ ਦਾ ਕੀ ਫਾਇਦਾ ਜਦੋਂ ਤੁਸੀਂ ਕਿਸੇ ਦਾ ਮਾੜੇ ਟਾਈਮ ਸਾਥ ਨਹੀਂ ਦੇਣਾ ਕਿਸੇ ਨੇ ਤੇ ਕਿੱਦਾਂ।
ਤੇ ਹਰਮਨ, ਜਿਹੜੇ ਲੋਕ ਘਬਰਾ ਜਾਂਦੇ ਨੇ ਜ਼ਿੰਦਗੀ 'ਚੋਂ ਆਪਣੇ 'ਚੋਂ ਵੀ ਚੰਗੇ ਮਾੜੇ ਸਮੇਂ 'ਚ ਕਿਸ ਤਰ੍ਹਾਂ ਬਤੀਤ ਕਰਾਂਗੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਆਪਣੇ ਵੱਲੋਂ ਵੀ ਜ਼ਿੰਦਗੀ 'ਚ ਕਿਸ ਤਰ੍ਹਾਂ ਕੰਮ ਕਰਨਾ ਚਾਹੀਦਾ, ਜ਼ਿੰਦਗੀ 'ਚ ਕਿਸ ਤਰ੍ਹਾਂ ਹੌਸਲਾ ਅਫਜ਼ਾਈ ਕਰਕੇ ਮਿਹਨਤ ਕਰਨੀ ਚਾਹੀਦੀ ਹੈ?
ਇਹ ਹੈ ਕਿ ਤੁਸੀਂ ਮਿਹਨਤ ਕਰਦੇ ਰਹੋ ਅਤੇ ਭਰੋਸਾ ਵਾਹਿਗੁਰੂ 'ਤੇ ਰੱਖੋ, ਕਿ ਬੰਦੇ 'ਤੇ ਆਸ ਨਾ ਰੱਖੋ। ਜਦੋਂ ਆਪਾਂ ਵਾਹਿਗੁਰੂ 'ਤੇ ਆਸ ਰੱਖਦੇ ਹਾਂ ਨਾ, ਤਾਂ ਫਿਰ ਉਹ ਸਾਡੀ ਮਤਲਬ ਅਸੀਂ ਬਹੁਤ ਦੂਰ ਤੱਕ ਸਾਨੂੰ ਵਾਹਿਗੁਰੂ ਲੈ ਕੇ ਜਾਂਦਾ। ਜਦੋਂ ਅਸੀਂ ਬੰਦੇ 'ਤੇ ਆਸ ਰੱਖਦੇ, ਉਹ ਸਾਡੀ ਟੁੱਟਦੀ ਟੁੱਟਦੀ ਹਮੇਸ਼ਾ। ਤੋਂ ਮਿਹਨਤ ਕਰਨੀ ਚਾਹੀਦੀ ਬੰਦੇ ਨੂੰ, ਹੋਰ ਕੁਛ ਨਹੀਂ।
ਤੇ ਸਾਨੂੰ ਪਤਾ ਕਿ ਹਰਮਨ ਤੁਸੀਂ ਗੁਰੂ ਸਾਹਿਬ 'ਤੇ ਬਹੁਤ ਵਿਸ਼ਵਾਸ ਕਰਦੇ ਹੋ, ਕਹਿੰਦੇ ਸ਼ਹੀਦਾਂ ਸਾਹਿਬ ਵੀ ਜਾਂਦੇ ਹੋ, ਇਹਦੇ ਵਿੱਚ ਕਿੰਨੀ ਸੱਚਾਈ ਆ? ਉਸ ਖੰਡੇ ਵਾਲੇ ਬਾਪੂ 'ਤੇ ਕਿੰਨਾ ਕੁ ਵਿਸ਼ਵਾਸ ਤੁਹਾਨੂੰ? ਕਹਿੰਦੇ ਹਮੇਸ਼ਾ ਜਿਹਦਾ ਉਸੇ ਵੱਲ ਦੋ ਪੈਰ ਪੁੱਟਦਾ ਵਾ ਤੇ ਖੰਡੇ ਵਾਲਾ ਬਾਪੂ ਹਮੇਸ਼ਾ ਉੱਤੇ ਹੱਥ ਰੱਖ ਕੇ ਉਹਦੀ ਕਿਰਪਾ ਕਰਦਾ।
ਹਾਂ, ਮੈਂ ਇੱਥੋਂ ਕੰਮ ਪਹਿਲਾਂ ਮੈਂ ਸਿਰਸੇ ਜਾਂਦੀ ਹੁੰਦੀ ਸੀ ਅੰਮ੍ਰਿਤ ਵੇਲੇ, ਹੁਣ ਇਹ ਕੰਮ ਤੋਂ ਬਾਅਦ ਫਿਰ ਮੈਂ ਸਿੱਧਾ ਦਰਬਾਰ ਸਾਹਿਬ ਚੱਲ ਜਾਂਦੀ ਹਾਂ ਮੱਥਾ ਟੇਕਣ, ਉੱਥੋਂ ਫਿਰ ਮੈਂ ਸ਼ਾਮੀ ਆਉਂਦੀ ਵਾਪਸ ਉੱਥੋਂ ਮੈਂ, ਕਿਉਂਕਿ ਜੋ ਵਾਹਿਗੁਰੂ ਨੇ ਕਰਨਾ ਫਿਰ ਕਹਿੰਦੇ ਨਾ ਸਾਰਾ ਕੁਝ ਜ਼ਰੂਰੀ ਹੈ, ਜੇ ਮਿਹਨਤ ਕਰਨੀ ਜ਼ਰੂਰੀ ਹੈ ਤਾਂ ਵਾਹਿਗੁਰੂ ਵੀ ਜ਼ਰੂਰੀ ਹੈ। ਸੋ ਸਾਰਾ ਕੰਮ ਕਰਕੇ ਫਿਰ ਮੈਂ ਉੱਥੇ ਚੱਲ ਜਾਂਦੀ ਦਰਬਾਰ ਸਾਹਿਬ ਡੇਲੀ। ਹਾਂ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਹਰਮਨ ਇੱਕ ਦੂਸਰੇ ਵਾਸਤੇ ਮਿਸਾਲ ਬਣ ਕੇ ਆਏ ਨੇ। ਪਿਤਾ ਦੇ ਜਾਣ ਤੋਂ ਬਾਅਦ ਭਰਾ ਦੀ ਮੌਤ ਹੋ ਜਾਂਦੀ ਆ ਅਤੇ ਉਹ ਦੋਵਾਂ ਦੀ ਜਾਣ ਤੋਂ ਬਾਅਦ ਜ਼ਿੰਮੇਵਾਰੀ ਜਿਹੜੀ ਆ ਹਰਮਨ ਦੇ ਮੋਢਿਆਂ 'ਤੇ ਪੈ ਜਾਂਦੀ ਆ, ਕਿਉਂਕਿ ਜਵਾਨ ਧੀ ਸੀ, ਮਾਤਾ ਦੇ ਨਾਲ ਆਪਣੇ ਨਾਲ ਮੋਢੇ ਨਾਲ ਮੋਢਾ ਲਗਾ ਕੇ ਕੰਮ ਕਰ ਰਹੀ ਆ। ਛੋਟਾ ਜਿਹਾ ਸੈਟਅਪ ਲਾਇਆ, ਰੇਹੜੀ ਦਾ ਲਾਈਆਂ, ਚਾਹ ਦਾ ਕੰਮ ਲਾਇਆ ਜਾਂ kadi chawal ਦਾ ਕੰਮ ਲਾਇਆ ਵਾ। ਪਰ ਰਿਸ਼ਤੇਦਾਰ ਭੈਣ ਭਰਾਵਾਂ ਨੇ ਮਾੜੇ ਸਮੇਂ 'ਚ ਸਾਥ ਨਹੀਂ ਦਿੱਤਾ, ਹਰਮਨ ਦੇ ਨਾਲ ਖੜ੍ਹੇ ਨਹੀਂ ਆ ਕੇ। ਪਰ ਸਾਰੀ ਉਮਰ ਦਾ ਇਸ ਚੀਜ਼ ਦਾ ਬਗੋਚਾ ਰਹੂਗਾ ਉਹਨਾਂ ਨੂੰ ਵੀ ਛੋਟਾ ਜਿਹਾ ਆਪਰੇਸ਼ਨ ਸੀ ਪਿੱਤੇ ਦੇ ਪੱਥਰੀ ਦਾ, ਜੇਕਰ ਪੈਸੇ ਦੇ ਦਿੰਦੇ ਰਿਸ਼ਤੇਦਾਰ, ਮਦਦ ਕਰ ਦਿੰਦੇ, ਸ਼ਾਇਦ ਸਾਡੇ ਪਿਤਾ ਜੀ ਸਾਡੇ ਵਿੱਚ ਹੁੰਦੇ ਤੇ ਅੱਜ ਉਹਨਾਂ ਦੀ ਮੌਤ ਨਾ ਹੁੰਦੀ। ਪਰ ਹੁਣ ਉਹਨਾਂ ਜਾਣ ਤੋਂ ਬਾਅਦ ਸਾਰੀ ਉਮਰ ਗੋਚਾ ਰਹੂਗਾ ਚੀਜ਼ ਦਾ ਵੀ ਰਿਸ਼ਤੇਦਾਰ ਕਹਿੰਦੇ ਨੇ ਵੀ ਮਾੜੇ ਸਮੇਂ 'ਚ ਸਾਥ ਦਿੰਦੇ ਨੇ, ਕਿਸੇ ਦਾ ਸਾਥ ਦਿੰਦੇ ਨੇ, ਸਾਥ ਖੜ੍ਹਦੇ ਨੇ, ਪਰ ਇਹਨਾਂ ਨੇ ਕਿਸੇ ਨੇ ਰਿਸ਼ਤੇਦਾਰ ਭੈਣ ਭਰਾ ਨੇ ਮਾੜੇ ਸਮੇਂ 'ਚ ਸਾਥ ਨਹੀਂ ਦਿੱਤਾ। ਅੱਜ ਮਿਹਨਤ ਕਰ ਰਹੀਆਂ ਨੇ ਮਾਵਾਂ ਧੀਆਂ। ਤੁਸੀਂ ਦੇਖ ਸਕਦੇ ਹੋ ਛੋਟਾ ਜਿਹਾ ਸੈੱਟ ਬਣਾਇਆ ਵਾ। ਅੱਜ ਇਹਦਾ ਕਹਿਣਾ ਵੀ ਉਸ ਪਰਮਾਤਮਾ ਦੀ ਓਟ ਆਸਰੇ ਕਰਕੇ ਅੱਜ ਮਿਹਨਤ ਕਰਕੇ ਅੱਗੇ ਵਧ ਰਹੇ ਆ, ਨਾ ਜਾਂ ਕਿ ਕਿਸੇ ਦਾ ਸਾਥ ਮੰਗ ਕੇ। ਹਮੇਸ਼ਾ ਉਸ ਪਰਮਾਤਮਾ ਕੋ ਮੰਗਿਆ ਕਰੋ, ਉਸ ਪਰਮਾਤਮਾ ਕੋ ਦਇਆ ਮਿਹਰ ਮੰਗਿਆ ਕਰੋ, ਹਮੇਸ਼ਾ ਉਹ ਚੜ੍ਹਦੀ ਕਲਾ ਵਿੱਚ ਰਹਿੰਦਾ ਰੱਖਦਾ ਹੈ ਤੇ ਕਦੇ ਵੀ ਜ਼ਿੰਦਗੀ 'ਚ ਘਬਰਾਉਣਾ ਨਹੀਂ ਚਾਹੀਦਾ, ਕਿਉਂਕਿ ਉਸ ਦੇ ਆਸਰੇ ਨਾਲ ਹੀ ਪਰਮਾਤਮਾ ਜਿਹੜਾ ਆਸਰਾ ਦਿੰਦਾ ਹੈ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ amritsar.